ਹੈਲੋ ਜੀ, ਸਤਿ ਸ਼੍ਰੀ ਅਕਾਲ। The classic collection Lehragaga ਵੱਲੋਂ ਤੁਹਾਡਾ ਸਵਾਗਤ ਹੈ। ਅੱਜ ਆਪਾਂ ਜੋ ਕਨਸੈਪਟ ਸ਼ਾਮ ਨੂੰ ਤੁਹਾਡੇ ਲਈ ਲੈ ਕੇ ਆਏ ਹਾਂ, ਬਹੁਤ ਸੋਹਣੇ ਸੂਟ ਹੋਣਗੇ, ਬਹੁਤ ਛੋਟੀ ਜਿਹੀ ਵੀਡੀਓ ਹੋਊਗੀ, ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ। ਇਹ ਲੈ ਕੇ ਆਏ ਜੀ ਆਪਾਂ ਪਿਓਰ ਬਨਾਰਸੀ ਦੇ ਵਿੱਚ ਬਹੁਤ ਸੋਹਣਾ ਆਰਟੀਕਲ। ਇੱਕ ਸੂਟ ਸਟਿਚ ਹੋਇਆ ਜੀ ਮਸਟਰਡ ਕਲਰ ਦੇ ਵਿੱਚ। ਦੇਖੋ, ਆਪਾਂ ਨੇ ਸਮੋਸਾ ਲੈਸ ਦੇ ਜੋ ਪੈਨਲ ਪਾਏ ਆ ਸੂਟ ਦੇ ਵਿੱਚ, ਥੋੜਾ ਜਿਹਾ ਇਹਨੂੰ ਵਧੀਆ ਜਿਹੀ ਲੁੱਕ ਦਿੱਤੀ ਹੈ। ਵੈਸੇ ਬਨਾਰਸੀ ਸੂਟ ਦੀ ਖੁਦ ਦੀ ਹੀ ਆਪਣੀ ਜੋ ਡਿਜ਼ਾਈਨਿੰਗ ਹੁੰਦੀ ਹੈ, ਬਹੁਤ ਸੋਹਣਾ ਲੱਗਦਾ। ਵੀਵਿੰਗ ਦਾ ਡਿਜ਼ਾਈਨ ਹੁੰਦਾ, ਪ੍ਰਿੰਟ ਨਹੀਂ ਹੈਗਾ, ਸਾਰੀ ਬੁਣਤੀ ਹੈ ਜੀ, ਚੈੱਕ ਕਰ ਸਕਦੇ ਹੋ। ਤੇ ਬਹੁਤ ਜ਼ਿਆਦਾ ਸੌਫਟ ਫੈਬਰਿਕ ਹੈ, ਪਿਓਰ ਬਨਾਰਸੀ ਹੈ ਜੀ। ਘੇਰਾ ਚੈੱਕ ਕਰ ਸਕਦੇ ਹੋ, ਸੇਮ ਡਿਜ਼ਾਈਨਿੰਗ ਆਪਾਂ ਸਮੋਸਾ ਲੈਸ ਦੀ ਘੇਰੇ ਨੂੰ ਦਿੱਤੀ ਹੈਗੀ। ਬਹੁਤ ਵਧੀਆ ਫੈਬਰਿਕ ਹੈ, ਪੂਰਾ ਕੰਫਰਟੇਬਲ। ਤੇ ਲਾਈਨਿੰਗ ਦੀ ਗੱਲ ਕਰੀਏ, ਲਾਈਨਿੰਗ ਲੱਗੂਗੀ, ਬਟ ਜ਼ਰੂਰੀ ਨਹੀਂ ਹੈ ਕਿ ਤੁਸੀਂ ਟਾਫਟਾ ਲਗਾਓ, ਸਿੰਪਲ ਫੁੱਲ ਵੈਲ ਵੀ ਲਗਾ ਸਕਦੇ ਹੋ। ਸਪੈਸ਼ਲ ਤੁਸੀਂ ਹਲਦੀ ਫੰਕਸ਼ਨ ਲਈ ਰੈਡੀ ਕਰਵਾਉਣਾ ਚਾਹੁੰਦੇ ਹੋ, ਇੱਕੋ ਨਾਲ ਦੇ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਜਿਵੇਂ ਮਰਜ਼ੀ ਤੁਸੀਂ ਰੈਡੀ ਕਰਵਾ ਸਕਦੇ ਹੋ। ਚੈੱਕ ਕਰੋ ਜੀ, ਗੁੰਮ ਆਪਾਂ ਜਿੱਪ ਦੀ ਜੋ ਇਹਨੂੰ ਫਿਨਿਸ਼ਿੰਗ ਦਿੱਤੀ ਹੈਗੀ ਤੇ ਬਾਟਮ ਤਾਂ ਸੇਮ ਕਲਰ ਤੁਸੀਂ ਬਾਈ ਕਰਨਾ ਚਾਹੁੰਦੇ ਹੋ, ਸੇਮ ਕਲਰ ਵੀ ਬਾਈ ਕਰ ਸਕਦੇ ਹੋ। ਇਹਦਾ ਦੁਪੱਟਾ ਜੇ ਰੈਡੀ ਹੁੰਦਾ ਪਿਆ ਜੀ, ਦੁਪੱਟਾ ਸੇਮ ਸੇਮ ਹੀ ਕਲਰ ਦਾ ਕਰਵਾ ਕੇ ਉਸਨੂੰ ਗੋਲਡਨ ਲੈਸ ਦੀ ਫਿਨਿਸ਼ਿੰਗ ਦਿੱਤੀ ਹੈ। ਤੇ ਇਹਦੇ ਵਿੱਚ ਤੁਹਾਨੂੰ ਕਲਰ ਦਿਖਾਉਣੀ ਆ ਮੈਂ। ਸਿੰਪਲ ਸੋਬਰ ਜਿਹੀ ਲੁੱਕ ਤੁਸੀਂ ਵੇਅਰ ਕਰਨਾ ਚਾਹੁੰਦੇ ਹੋ ਤਾਂ ਇਹ ਬਹੁਤ ਅੱਛਾ ਜੋ ਆਪਸ਼ਨ ਤੁਹਾਡੇ ਲਈ ਰਹੂਗਾ। ਲਓ ਜੀ, ਕਲਰ ਚੈੱਕ ਕਰੋ ਇਹਦੇ, ਸਟਿਚ ਕਰਕੇ ਵੀ ਲੈ ਸਕਦੇ ਹੋ, ਸਿੰਪਲ ਵੀ ਲੈ ਸਕਦੇ ਹੋ। ਇਹ ਆ ਜਾਊਗਾ ਜੀ ਬੋਟਲ ਗ੍ਰੀਨ ਕਲਰ, ਇਹ ਆ ਜਾਊਗਾ ਜੀ ਰੈੱਡ ਮਹਿਰੂਨ ਕਲਰ, ਪੀਕੌਕ ਫਿਰੋਜ਼ੀ ਕਲਰ ਜੀ। ਇਸ ਤੋਂ ਬਾਅਦ ਇਹ ਵਾਲਾ ਆਊਗਾ wine colour, full pure Banarasi. ਇਸ ਤੋਂ ਬਾਅਦ ਆਊਗਾ ਜੀ ਮਹਿਰੂਨ, ਇਹ ਰੈੱਡ ਮਹਿਰੂਨ ਸੀ ਜੀ, ਇਹ ਆ ਜਾਊਗਾ ਆਪਣਾ ਥੋੜਾ ਕਾਲਸ ਤੇ ਕਾਫੀ ਮਹਿਰੂਨ ਆ ਜਾਊਗਾ। ਬਲੈਕ ਕਲਰ, ਪੂਰਾ ਪੰਜ ਮੀਟਰ ਤੁਹਾਨੂੰ ਫੈਬਰਿਕ ਮਿਲੂਗਾ, ਬਾਟਮ ਪਲੇਨ, ਠੀਕ ਹੈ ਜੀ। ਤੇ ਜੋ ਸ਼ਰਟ ਹੋਊਗੀ ਪਿਓਰ ਬਰੋਕੇਟ। ਇਹ ਦੇਖੋ ਜੀ ਕਿੰਨਾ ਪਿਆਰਾ ਕਲਰ ਆ, ਜਾਮਣੀ ਕਲਰ। ਸਾਰੇ ਕਲਰ ਇੱਕ ਤੋਂ ਇੱਕ ਸੋਹਣੇ ਆ, ਤੁਸੀਂ ਜਿਹੜਾ ਮਰਜ਼ੀ ਬੁੱਕ ਕਰ ਸਕਦੇ ਹੋ ਤੇ ਹਰ ਇੱਕ ਕਲਰ ਦੇ ਵਿੱਚ ਜਿੰਨੇ ਮਰਜ਼ੀ ਸੂਟ ਤੁਸੀਂ ਬਾਈ ਕਰ ਸਕਦੇ ਹੋ। ਤਾਂ ਬੁਕਿੰਗ ਤੁਹਾਨੂੰ ਜਲਦੀ ਜਲਦੀ ਕਰਨੀ ਪੈਣੀ ਹੈ, ਕਿਉਂਕਿ ਫੁੱਲ ਪਿਓਰ ਬਨਾਰਸੀ ਸੂਟ ਹੈ ਜਿਹੜਾ ਬਾਈ ਸੌ ਤੇਈ ਸੌ ਦਾ ਮਿਲਦਾ ਹੈਗਾ, ਪਰ ਆਪਣੇ ਕੋਲ ਜਿੰਨੇ ਕਲਰ ਨੇ ਇਹਨਾਂ ਵਿੱਚ ਪੂਰੇ ਥਾਨ ਅਵੇਲੇਬਲ ਹੈਗੇ ਆ, ਜਿੰਨੇ ਸੂਟ ਮਰਜ਼ੀ ਲੈ ਸਕਦੇ ਹੋ। ਤੇ ਪ੍ਰਾਈਸ ਵੀ ਤੁਹਾਨੂੰ ਇਹਦਾ ਬਹੁਤ ਰੀਜ਼ਨੇਬਲ ਪਊਗਾ, ਸਿਰਫ ਔਰ ਸਿਰਫ ਬਾਰਾਂ ਸੌ ਪਚਾਨਵੇਂ ਰੁਪਏ ਦਾ ਜਿਹੜਾ ਮਰਜ਼ੀ ਕਲਰ ਚੱਕ ਸਕਦੇ ਹੋ। ਬੁਕਿੰਗ ਜੋ ਹੈਗੀ ਹੈ ਤੁਸੀਂ ਜਲਦੀ ਕਰਨੀ ਹੈ ਇਸ ਦੀ। ਲਓ ਜੀ, ਕਲਰ ਦੁਬਾਰਾ ਵੇਖ ਲਓ, black and purple, sorry purple ਨਹੀਂ ਹੈਗਾ ਇਹ, ਪ੍ਰੋਪਰ ਜਾਮਣੀ ਕਲਰ ਆ ਜਾਊਗਾ, ਬਹੁਤ ਸੋਹਣਾ ਜਿਹਾ ਕਲਰ ਆ। ਇਹ ਆ ਜਾਊਗਾ ਜੀ ਮਹਿਰੂਨ ਦੇ ਵਿੱਚ ਥੋੜਾ ਇਹ ਰਸਟੀਆ ਜਿਹਾ ਮਹਿਰੂਨ ਆ ਜਾਊਗਾ, ਇਹ ਰੈੱਡ ਮਹਿਰੂਨ ਆ ਜਾਊਗਾ, ਥੋੜਾ ਥੋੜਾ ਮਾਈਨਰ ਜਿਹਾ ਫਰਕ ਆ।
ਵਾਈਨ ਤੇ ਫਰੋਜੀ ਆ ਜਾਊਗਾ ਜੀ, ਠੀਕ ਹੈ। ਬਿਲਕੁਲ ਸੌਫਟ ਆਰਟੀਕਲ ਹੈ, ਬਹੁਤ ਜ਼ਿਆਦਾ ਸੌਫਟ ਕੱਪੜਾ ਹੈ। ਤੇ ਉਸ ਤੋਂ ਬਾਅਦ ਆਜੂ ਬੋਟਲ ਗ੍ਰੀਨ ਤੇ ਮਸਟਰਡ। ਜਿਹੜਾ ਤੁਹਾਨੂੰ ਪਸੰਦ ਹੈ, ਜਲਦੀ ਬੁੱਕ ਕਰੋ। WhatsApp number ਹੈਗੇ ਨੇ ਸੱਤ ਨੌਂ ਸੱਤ ਤਿੰਨ ਨੌਂ ਅੱਠ ਚਾਰ ਨੌਂ ਸੱਤ ਚਾਰ, ਉਨਾਸੀ ਸੱਤ ਸੌ ਉਨਤਾਲੀ ਚੁਰਾਸੀ ਨੌਂ ਸੌ ਚੁਹੱਤਰ। ਇਹਨਾਂ ਨੰਬਰਾਂ ਦੇ ਉੱਪਰ ਸਕਰੀਨਸ਼ਾਟ ਭੇਜੋ, ਕਿੰਨੇ ਨੰਬਰ ਚਾਹੀਦੇ, ਕਿੰਨੇ ਸੂਟ ਚਾਹੀਦੇ ਆ, ਕਾਊਂਟਿੰਗ ਭੇਜੋ ਜੀ, ਤੇ ਆਪਣਾ ਐਡਰੈਸ ਭੇਜ ਕੇ ਪੇਮੈਂਟ ਕਰਕੇ ਕਿਤੇ ਵੀ ਬੈਠੇ ਤੁਸੀਂ ਆਨਲਾਈਨ ਸ਼ਾਪਿੰਗ ਕਰ ਸਕਦੇ ਹੋ। ਜੇ ਸਾਡੇ ਕੋਲ ਆ ਕੇ ਲੈ ਜਾਣਾ ਚਾਹੁੰਦੇ ਹੋ ਤਾਂ ਇੱਥੇ ਆ ਕੇ ਵੀ ਲਿਜਾ ਸਕਦੇ ਹੋ। ਓਕੇ ਜੀ, ਸਤਿ ਸ਼੍ਰੀ ਅਕਾਲ।